ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ sukhraj PB 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀ ਨੌ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਝੋਟੀ ਆ ਜਿਹੜੀ ਕਿ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB 30, ਨਾਲ ਨਾਲ ਉਹਨੂੰ ਜਰੂਰ ਫੋਲੋ ਕਰਿਓ। ਤੇ ਆਓ ਦੋਸਤੋ, ਲੈਂਦੇ ਆ ਇਸ ਝੋਟੀ ਦੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸੁਖਪਿੰਦਰ ਸਿੰਘ ਹੈ ਬਾਈ।
ਸੁਖਪਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
62834।
62834।
13232।
13232। ਇਹ ਝੋਟੀ ਬਾਈ ਆਪਣੇ ਘਰੇਲੂ ਹੀ ਆ ਇਹ?
ਹਾਂ ਬਈ।
ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਬਈ ਦੂਜਾ ਸੂਆ।
ਦੂਜਾ ਸੂਆ ਸੂੰਦੀ ਆ ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਬਸ ਹਫ਼ਤਾ ਕੁ ਲਊ ਬਈ।
ਇੱਕ ਹਫਤਾ। ਤੇ ਦੁੱਧ ਬਾਈ ਪਹਿਲੇ ਸੂਏ ਨੇ ਕਿੰਨਾ ਕੁ ਕੱਢਿਆ ਤੁਹਾਡੇ ਕੋਲੇ?
13-14 ਲੀਟਰ ਦੁੱਧ ਕੱਢਿਆ।
13-14 ਲੀਟਰ ਦੁੱਧ ਪਹਿਲੇ ਸੂਏ ਕੱਢਿਆ। ਤੇ ਐਤਕੀ ਬਾਈ 15-16 ਨੂੰ ਹੱਥ ਮਾਰ ਜੂ?
ਹਾਂ ਬਈ, ਹਾਂ, ਆਰਾਮ ਨਾਲ।
ਠੀਕ ਆ ਬਾਈ। ਤੇ ਸੀਮਨ ਵਗੈਰਾ ਬਾਈ ਕੋਈ?
ਸੀਮਨ ਬਈ ਆਪਾਂ ਵਧੀਆ ਹੀ ਭਰਾਇਆ ਸੀਗਾ ਡਾਕਟਰ ਤੋਂ।
ਠੀਕ ਹੈ ਜੀ। ਲਓ ਵੀ ਵਧੀਆ ਸੀਮਨ ਤੋਂ ਗੱਭਣ ਆ, ਮੋਹਰਾ ਕੈਟਾਗਰੀ ਚ ਪੈਂਦੀ ਆ ਦੋਸਤੋ। ਸਿੰਗ ਥੋੜਾ ਜਿਹਾ ਸਿੰਗਾਂ ਦਾ ਫਰਕ ਆ, ਇੱਕ ਪਿੱਛੋਂ ਕੁੰਡਾ, ਇੱਕ ਸਾਹਮਣਿਓਂ ਕੁੰਡਾ ਹੈ, ਛੋਟੇ ਹੀ ਦੋਵੇਂ। ਜੈਡ ਬਲੈਕ ਆ ਦੋਸਤੋ, ਪੂਛ ਦੇ ਵਿੱਚ ਚਾਰ ਕੁ ਵਾਲ ਐਵੇਂ ਚਿੱਟੇ ਆ, ਉਹ ਥੱਲੜੇ ਪਾਸੇ ਤੁਹਾਨੂੰ ਦਿਖਦੇ ਹੋਣੇ ਆ। ਪਿੱਠ ਪੁੜੇ ਦੀ ਚੰਗੀ ਆ, ਰਾਜੀ ਪਲੀ ਬਹੁਤ ਆ। ਤੇ ਥਣਾਂ ਦਾ ਸਾਈਜ਼ ਗਾਇਬ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ, ਥਣ ਤੋਂ ਥਣ ਦਾ ਗੈਪ ਸਾਈਜ਼, ਪਿਛਲੇ ਥਣ ਨਾਲ ਪਿਛਲਾ ਥਣ ਬਰਾਬਰ ਆ ਤੇ ਅਗਲੇ ਨਾਲ ਅਗਲਾ ਬਰਾਬਰ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਵਿਚਾਲੇ ਨਾ। ਲਓ ਵੀ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ, ਉਸੇ ਤਰ੍ਹਾਂ ਥਣ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਅਗਲੇ ਨਾਲ ਅਗਲਾ ਬਰਾਬਰ ਆ ਤੇ ਪਿਛਲੇ ਨਾਲ ਪਿਛਲਾ ਥਣ ਬਰਾਬਰ ਆ। ਹਫਤੇ 10 ਦਿਨਾਂ ਦੀ ਸੂਣ ਵਾਲੀ ਆ ਦੋਸਤੋ, ਕੱਚੀ ਦੇ ਹਿਸਾਬ ਨਾਲ ਜੱਜਮੈਂਟ ਕਰਿਓ। ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਊਗੀ। ਪਿੱਠ ਪੁੜਾ ਦੋਸਤੋ ਬਹੁਤ ਸ਼ਾਨਦਾਰ ਆ, ਰਾਜੀ ਭਲੀ ਚੰਗੀ ਆ ਦੋਸਤੋ। ਘਰੇਲੂ ਪਸ਼ੂ ਆ ਬਾਈ ਹਰਾਂ ਦੇ, ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ। ਤੇ ਤੋਰ ਕੇ ਤੁਹਾਨੂੰ ਦੋਸਤੋ ਝੋਟੀ ਦਿਖਾ ਦਿੰਨੇ ਆ। ਪਹਿਲਾ ਸੂਆ ਝੋਟੀ ਆ ਦੋਸਤੋ, ਪਿੰਡ ਹਰੀ ਨੌ ਆ। ਪਹਿਲੇ ਸੂਏ 14 ਕਿਲੋ, 13-14 ਲੀਟਰ ਦੁੱਧ ਕੱਢਿਆ ਕਰਮਾਂ ਵਾਲੀ ਨੇ। ਮੋਹਰਾ ਕੈਟਾਗਰੀ ਚ ਪੈਂਦੀ ਆ, ਚੰਗੀ ਰਾਜੀ ਪਲੀ ਆ। ਪੂਰੀ ਵੀਡੀਓ ਦੋਸਤੋ sukhraj PB 30 channel ਤੇ ਤੁਸੀਂ ਦੇਖ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਲਾਵਾਂਗੇ।
ਸਾਫ ਸੁਥਰਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਹਜੇ ਹਵਾਨਾ ਤਿਆਰ ਕਰਦੀ ਆਉਂਦੀ ਆ। ਥਣ ਚੰਗਾ ਲੱਗਿਆ, ਸਾਫ ਸੁਥਰੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਦੋਨਾਂ ਪਾਸਿਆਂ ਤੋਂ ਥਣ, ਮਗਰਲੇ ਨਾਲ ਮਗਰਲਾ ਤੇ ਮੂਹਰਲੇ ਨਾਲ ਮੂਹਰਲਾ ਬਰਾਬਰ ਆ।
ਚਲੋ ਜੀ, ਪਰੇ ਨੂੰ ਹੋ ਜਾ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
1.5 ਲੱਖ ਰੱਖਿਆ ਬਈ ਆਪਾਂ।
1.5 ਲੱਖ ਚੋਂ ਬਾਈ ਮਾਨਤਾਨ ਹੋ ਜਾਊਗਾ?
ਵਧੀਆ ਬਈ, ਵਧੀਆ ਮਾਨਤਾਨ ਕਰਾਂਗੇ ਆਪਾਂ।
ਲਓ ਵੀ ਮਿੱਤਰੋ, ਚੰਗਾ ਮਾਨਤਾਨ ਹੋ ਜਾਣਾ, 1.5 ਲੱਖ ਮੁੱਲ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਮੋਹਰਾ ਕੈਟਾਗਰੀ 'ਚ ਪੈਂਦੀ ਆ ਦੋਸਤੋ, ਚੰਗੀ ਸੀਲ ਸਲਾਗਾ ਘਰ ਦੀ ਝੋਟੀ ਆ ਤੇ ਨੰਬਰ ਬਾਈ ਦਾ ਚੱਲ ਰਿਹਾ ਉੱਤੇ, ਤੇ ਇਹਦੇ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਘਰੇ ਆ ਕੇ ਵੀ ਤੁਸੀਂ ਚੈੱਕ ਪਾਸ ਕਰਕੇ ਵੇਖ ਸਕਦੇ ਆ, ਝੋਟੀ ਤੁਹਾਡੇ ਪਸੰਦ ਆਊਗੀ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਤੇ ਧੰਨਵਾਦ ਜੀ।